ਦੇਸ਼ ਵਿਦੇਸ਼ ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਜੀਗਰ ਭਾਈਚਾਰਾ ਤੇ ਵਿਮੁਕਤ ਕਬੀਲੇ ਪਿੰਡ ਦੋਦਾ ਦੇ ਆਪਣੇ ਜਿਹੜੀ ਆਪਣੇ ਚੋਣ ਹੋਣੀ ਹੈ ਇੱਥੋਂ ਐਮਐਲਏ ਦੀ ਚੋਣ ਗਿੱਦੜਬਾਹਾ ਹਲਕੇ ਦੇ ਪਿੰਡ ਦੋਦਾ ਦੇ ਵਿੱਚ ਇਕੱਠੇ ਹੋਏ ਆ। ਸਮੁੱਚਾ ਭਾਈਚਾਰਾ ਅੱਜ ਇਕੱਠਾ ਹੋਇਆ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਕਾਲ ਦਿੱਤੀ ਸੀ। ਉਹਦੇ ਵਿੱਚ ਅੱਜ 28 ਤਰੀਕ ਨੂੰ ਦੋਦੇ ਪਿੰਡ ਤੇ 1 ਤਰੀਕ ਨੂੰ ਜਿਹੜੀ ਸਾਡੀ ਮੀਟਿੰਗ ਆ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੋਣੀ ਹੈ ਤੇ 4 ਤਰੀਕ ਨੂੰ ਬਰਨਾਲੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਚਾਰ ਹਲਕਿਆਂ ਦੇ ਵਿੱਚ ਹੋਣੀਆਂ ਨੇ। ਉਹਦੇ ਵਿੱਚ ਸਾਡੇ ਭਾਈਚਾਰੇ ਨੇ ਜਿਹੜਾ ਸਾਡਾ ਪਹਿਲਾਂ ਹੀ ਬੈਨਰ ਚੱਲ ਰਿਹਾ ਹੈ ਵੀ ਜੇਕਰ ਬਾਜੀਗਰ ਤੇ ਵਿਮੁਕਤ ਜਾਤੀਆਂ ਨੂੰ 2% ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ, ਉਸੇ ਬੈਨਰ ਦੇ ਹੇਠ ਅਸੀਂ ਅੱਜ ਇੱਥੇ ਪਹਿਲਾਂ ਗਿੱਦੜਬਾਹਾ ਦੇ ਵਿੱਚ ਆਪਣੀ ਟੀਮ ਬਣਾ ਕੇ ਘਰ ਘਰ ਦੇ ਵਿੱਚ ਅਸੀਂ ਉਹ ਟੀਮ ਭੇਜਾਂਗੇ। ਅੱਜ ਸਾਡੀ ਟੀਮ ਦੀ ਚੋਣ ਹੋ ਚੁੱਕੀ ਆ ਤੇ ਇਸ ਤੋਂ ਬਾਅਦ 1 ਤਰੀਕ ਨੂੰ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਸਮੁੱਚੇ ਵਿਮੁਕਤ ਕਬੀਲਿਆਂ ਨੂੰ ਤੇ ਬਾਜੀਗਰ ਭਾਈਚਾਰੇ ਨੂੰ ਨਾਲ ਲੈ ਕੇ ਉੱਥੇ ਵੀ ਟੀਮਾਂ ਗਠਿਤ ਕਰਾਂਗੇ। ਇਸੇ ਤਰ੍ਹਾਂ ਬਰਨਾਲੇ ਦੇ ਵਿੱਚ ਹੋਊਗਾ। ਸੋ ਸਾਡੀ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਹੈ ਤੇ ਸ਼ੁਰੂ ਰਹੂਗੀ, ਓਨਾ ਟਾਈਮ ਰਹੂਗੀ ਜਿੰਨਾ ਟਾਈਮ ਸਾਡਾ ਹੱਕ ਸਾਡੇ ਬੱਚਿਆਂ ਨੂੰ ਤੇ ਸਾਡੇ ਭਾਈਚਾਰੇ ਨੂੰ ਨਹੀਂ ਮਿਲਦਾ। ਸੋ ਇਹ ਸਰਕਾਰ ਦੇ ਹੱਥ ਵੱਸ ਹੈ ਕਿ ਉਹ ਕਿੰਨੀ ਜਲਦੀ ਸਾਡਾ ਜਿਹੜਾ ਹੱਲ ਆ ਉਹ ਕਰਦੇ ਆ। ਤੇ ਨਾਲ ਦੀ ਨਾਲ ਅਸੀਂ 31 ਅਗਸਤ ਜਿਹੜਾ ਸਾਡਾ ਮੁਕਤੀ ਦਿਵਸ ਹੈ, ਜਿਹੜਾ ਸਾਡਾ ਆਜ਼ਾਦੀ ਦਾ ਦਿਹਾੜਾ 31 ਅਗਸਤ, ਉਸ ਨੂੰ ਮਨਾਉਣ ਵਾਸਤੇ ਵੀ ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਔਰ ਚਾਰੋਂ ਹਲਕਿਆਂ ਦੇ ਵਿੱਚ ਸਮੁੱਚੇ ਭਾਈਚਾਰੇ ਇਕੱਠੇ ਹੋ ਕੇ ਹਰ ਥਾਂ ਤੇ ਅਸੀਂ ਉਹ ਜਿਹੜਾ ਦਿਹਾੜਾ ਉਹ ਮਨਾਵਾਂਗੇ। ਸੋ ਸਾਰਿਆਂ ਤੋਂ ਅਸੀਂ ਏਕੇ ਦੀ ਅਪੀਲ ਵੀ ਕਰਦੇ ਹਾਂ ਔਰ ਸਮੁੱਚੇ ਭਾਈਚਾਰੇ ਨੂੰ ਬੇਨਤੀ ਵੀ ਕਰਦੇ ਹਾਂ ਕਿ ਘਰਾਂ ਦੇ ਵਿੱਚ ਵੜ ਜਾਓ। ਇਹ ਸਰਕਾਰ ਨੇ ਜਿਹੜਾ ਸਾਡਾ ਹੱਕ ਮਾਰਿਆ ਹੋਇਆ, ਜਿੰਨਾ ਟਾਈਮ ਸਾਨੂੰ ਹੱਕ ਨਹੀਂ ਮਿਲਦਾ। ਔਰ ਬੱਚਿਆਂ ਨੂੰ, ਖਾਸ ਕਰਕੇ ਸਟੂਡੈਂਟਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਯੂਨੀਅਨਾਂ ਨੇ, ਜਿੰਨੇ ਵੀ ਭਾਈਚਾਰੇ, ਜਿੰਨੇ ਵੀ ਲੀਡਰ ਨੇ, ਆਪੋ ਆਪਣੇ ਪਾਰਟੀਆਂ ਨੂੰ ਪਿੱਛੇ ਛੱਡਦੇ ਹੋਏ ਭਾਈਚਾਰੇ ਵਾਸਤੇ ਇੱਕ ਹੋ ਜਾਓ ਤੇ ਇਕੱਠੇ ਹੋ ਕੇ ਆਪਾਂ ਇਹ ਸੰਘਰਸ਼ ਕਰਨਾ। ਸੋ ਸਾਰਿਆਂ ਦਾ ਧੰਨਵਾਦ ਤੇ ਨਾਅਰਿਆਂ ਦੇ ਨਾਲ ਆਪਾਂ ਹੁਣ ਸਮਾਪਤੀ ਕਰਾਂਗੇ। ਬਾਜੀਗਰ ਵਿਮੁਕਤ ਕਬੀਲੇ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਾਜੀਗਰ ਵਿਮੁਕਤ ਕਬੀਲੇ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡੇ ਬੱਚਿਆਂ ਨੂੰ ਇਨਸਾਫ ਦਿਓ!
ਇਨਸਾਫ ਦਿਓ, ਇਨਸਾਫ ਦਿਓ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।